ਸਤਿ ਸ਼੍ਰੀ ਅਕਾਲ। ਸੋ ਹੁਣ ਅਸੀਂ ਕਰਾਂਗੇ ਕੰਮ ਦੀ ਗੱਲ। ਸੋ ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਤੇ ਗਰਮੀਆਂ ਦੇ ਵਿੱਚ ਆਪਣੀ ਕਾਰ ਦੀ ਦੇਖਭਾਲ ਕਰਨਾ ਜ਼ਰੂਰੀ ਹੋ ਜਾਂਦਾ ਹੈ। ਸੋ ਗਰਮੀਆਂ ਦੇ ਮੌਸਮ ਦੇ ਵਿੱਚ ਕਾਰ ਦੇ ਟਾਇਰਾਂ ਦਾ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ। ਸੋ ਅੱਤ ਦੀ ਗਰਮੀ ਦੇ ਵਿੱਚ ਕਾਰ ਦੇ ਟਾਇਰਾਂ ਦੇ ਵਿੱਚ ਵਾਧੂ ਹਵਾ ਭਰਨਾ ਕਈ ਵਾਰ ਖਤਰਨਾਕ ਵੀ ਸਾਬਿਤ ਹੋ ਜਾਂਦਾ ਹੈ। ਸੋ ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਯਾਤਰਾ ਦੌਰਾਨ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਸੋ ਕਈ ਵਾਰ ਸਥਿਤੀ ਬੇਕਾਬੂ ਵੀ ਹੋ ਸਕਦੀ ਹੈ ਤੇ ਇਹ ਕਾਰ ਦੇ ਵਿੱਚ ਸਵਾਰ ਲੋਕਾਂ ਦੇ ਲਈ ਬੇਹੱਦ ਖਤਰਨਾਕ ਹੋ ਸਕਦਾ ਹੈ। ਸੋ ਅਸੀਂ ਤੁਹਾਨੂੰ ਇੱਥੇ ਦੱਸ ਰਹੇ ਹਾਂ ਕਿ ਗਰਮੀਆਂ ਦੇ ਵਿੱਚ ਕਾਰਾਂ ਦੇ ਟਾਇਰਾਂ ਦੇ ਵਿੱਚ ਜ਼ਿਆਦਾ ਹਵਾ ਭਰਨ ਦੇ ਨਾਲ ਸਮੱਸਿਆ ਵੀ ਹੋ ਸਕਦੀ ਹੈ। ਸਭ ਤੋਂ ਪਹਿਲਾਂ ਇਹ ਕਿ ਟਾਇਰ ਫਟਣ ਦਾ ਖਤਰਾ ਹੁੰਦਾ ਹੈ। ਜੀ ਹਾਂ, ਜੇਕਰ ਗਰਮੀਆਂ ਦੇ ਮੌਸਮ ਦੇ ਵਿੱਚ ਟਾਇਰਾਂ ਦੇ ਵਿੱਚ ਬਹੁਤ ਜ਼ਿਆਦਾ ਹਵਾ ਭਰ ਜਾਂਦੀ ਹੈ ਜਾਂ ਚਲਦੇ ਸਮੇਂ ਟਾਇਰਾਂ ਦੇ ਵਿੱਚ ਬਹੁਤ ਜ਼ਿਆਦਾ ਹਵਾ ਹੁੰਦੀ ਹੈ ਤਾਂ ਉਹਨਾਂ ਦਾ ਦਬਾਅ ਆਮ ਦਬਾਅ ਦੇ ਨਾਲੋਂ ਵੱਧ ਹੋ ਜਾਂਦਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਚਲਦੀ ਕਾਰ ਦੇ ਵਿੱਚ ਟਾਇਰ ਫਟਣ ਦਾ ਖਤਰਾ ਵੀ ਹੋ ਸਕਦਾ ਹੈ। ਸੋ ਜੇਕਰ ਕਾਰ ਚਲਦੇ ਸਮੇਂ ਟਾਇਰ ਫਟ ਜਾਵੇ ਤਾਂ ਗੰਭੀਰ ਹਾਦਸਾ ਵੀ ਵਾਪਰ ਸਕਦਾ ਹੈ। ਸੋ ਅਕਸਰ ਇਹ ਗਰਮੀਆਂ ਦੇ ਮੌਸਮ ਦੇ ਵਿੱਚ ਹੀ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਸੋ ਦੂਸਰਾ ਹੈ ਕਿ ਸੜਕ ਅਤੇ ਟਾਇਰ ਵਿਚਕਾਰ ਸਹੀ ਸੰਪਰਕ ਨਹੀਂ ਬਣਦਾ। ਸੋ ਜੇਕਰ ਗਰਮੀ ਦੇ ਮੌਸਮ ਦੇ ਵਿੱਚ ਟਾਇਰ ਦੇ ਵਿੱਚ ਹਵਾ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਸੜਕ ਅਤੇ ਟਾਇਰ ਦੇ ਵਿਚਕਾਰ ਸਹੀ ਸੰਪਰਕ ਨਹੀਂ ਹੋ ਪਾਉਂਦਾ। ਅਜਿਹੀ ਸਥਿਤੀ ਦੇ ਵਿੱਚ ਵਧੀਆ ਟਾਇਰ ਹੋਣ ਦੇ ਬਾਵਜੂਦ ਕਾਰ ਨੂੰ ਇੰਨੀ ਪਕੜ ਨਹੀਂ ਮਿਲਦੀ ਅਤੇ ਕਈ ਵਾਰ ਇਹ ਹਾਦਸੇ ਦਾ ਕਾਰਨ ਵੀ ਬਣ ਜਾਂਦੀ ਹੈ। ਸੋ ਇਸੇ ਲਈ ਸੜਕ ਅਤੇ ਟਾਇਰ ਵਿਚਕਾਰ ਸੰਪਰਕ ਹੋਣ ਕਾਰਨ ਕਾਰ ਵੀ ਸੁਰੱਖਿਅਤ ਰਹਿੰਦੀ ਹੈ ਤੇ ਇਸ ਕਰਕੇ ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਸੋ ਟਾਇਰ ਦੇ ਨੁਕਸਾਨ ਦਾ ਖਤਰਾ। ਜੀ ਹਾਂ, ਕਾਰ ਦੇ ਟਾਇਰ ਦੇ ਵਿੱਚ ਬਹੁਤ ਜ਼ਿਆਦਾ ਹਵਾ ਅਤੇ ਬਹੁਤ ਘੱਟ ਹਵਾ ਵੀ ਨੁਕਸਾਨ ਦਾ ਕਾਰਨ ਬਣਦੀ ਹੈ। ਜੇਕਰ ਟਾਇਰ ਦੇ ਵਿੱਚ ਜ਼ਿਆਦਾ ਹਵਾ ਹੁੰਦੀ ਹੈ ਤਾਂ ਇਹ ਟਾਇਰ ਦੀ ਕਾਰਗੁਜ਼ਾਰੀ ਤੇ ਮਾੜਾ ਅਸਰ ਪਾਉਂਦੀ ਹੈ। ਜੇਕਰ ਕਾਰ ਨੂੰ ਜ਼ਿਆਦਾ ਹਵਾ ਦੇ ਨਾਲ ਲਗਾਤਾਰ ਚਲਾਇਆ ਜਾਂਦਾ ਹੈ ਤਾਂ ਟਾਇਰ ਜਲਦੀ ਖਰਾਬ ਵੀ ਹੋ ਜਾਂਦੇ ਨੇ। ਸੋ ਜੇਕਰ ਟਾਇਰਾਂ ਦਾ ਧਿਆਨ ਨਾ ਰੱਖਿਆ ਜਾਵੇ ਤੇ ਕਾਰ ਨੂੰ ਲਗਾਤਾਰ ਚਲਾਇਆ ਜਾਵੇ ਤਾਂ ਘੱਟ ਕਿਲੋਮੀਟਰ ਤੱਕ ਚੱਲਣ ਤੇ ਵੀ ਟਾਇਰ ਬਦਲਣੇ ਪੈ ਸਕਦੇ ਨੇ, ਜਿਸ ਦੇ ਕਰਕੇ ਵਾਧੂ ਖਰਚਾ ਵੀ ਹੁੰਦਾ ਹੈ ਤੇ ਇਹ ਇਸ ਸਥਿਤੀ ਕਿਸੇ ਹਾਦਸੇ ਨੂੰ ਵੀ ਬੁਲਾਵਾ ਦੇ ਸਕਦੀ ਹੈ। ਸੋ ਟਾਇਰਾਂ ਨੂੰ ਨਾਈਟ੍ਰੋਜਨ ਦੇ ਨਾਲ ਜ਼ਰੂਰ ਭਰੋ। ਸੋ ਮਾਹਿਰਾਂ ਦਾ ਮੰਨਣਾ ਹੈ ਕਿ ਸਰਦੀਆਂ ਦੇ ਮੁਕਾਬਲੇ ਗਰਮੀਆਂ ਦੇ ਵਿੱਚ ਟਾਇਰਾਂ ਦੀ ਜ਼ਿਆਦਾ ਦੇਖਭਾਲ ਦੀ ਲੋੜ ਹੁੰਦੀ ਹੈ। ਜੇਕਰ ਕਾਰ ਦੇ ਟਾਇਰ ਖਰਾਬ ਨੇ ਤਾਂ ਬਿਹਤਰ ਹੈ ਕਿ ਗਰਮੀ ਦੇ ਮੌਸਮ ਤੋਂ ਪਹਿਲਾਂ ਹੀ ਇਹਨਾਂ ਟਾਇਰਾਂ ਨੂੰ ਬਦਲ ਦਿਓ। ਇਸ ਤੋਂ ਇਲਾਵਾ ਜੇਕਰ ਤੁਸੀਂ ਕਾਰ ਦੇ ਟਾਇਰਾਂ ਦੀ ਉਮਰ ਲੰਬੀ ਰੱਖਣਾ ਚਾਹੁੰਦੇ ਹੋ ਤਾਂ ਕਾਰ ਨੂੰ ਨਾਈਟ੍ਰੋਜਨ ਦੇ ਨਾਲ ਭਰਨਾ ਹੀ ਬਿਹਤਰ ਹੁੰਦਾ ਹੈ। ਸੋ ਇਸ ਕਰਕੇ ਗਰਮੀਆਂ ਦੇ ਵਿੱਚ ਇਹਨਾਂ ਦਾ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਹੈ। ਸੋ ਕਾਰ ਦੇ ਟਾਇਰਾਂ ਦੇ ਵਿੱਚ ਹਵਾ ਭਰਦੇ ਸਮੇਂ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਕਾਰ ਦੇ ਟਾਇਰਾਂ ਨੂੰ ਵੀ ਨੁਕਸਾਨ ਪਹੁੰਚਦਾ ਹੈ ਅਤੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਸੋ ਇੱਥੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।